ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਨਾ ਤੁਸੀਂ ਹੈਰਾਨ ਤਾਂ ਜ਼ਰੂਰ ਹੋਵੋਗੇ। ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਮੁੰਡੇ ਤੇ ਇੱਕ ਕੁੜੀ ਨੂੰ ਵੇਖ ਸਕਦੇ ਹੋ ਤੇ ਉਹਨਾਂ ਦੇ ਆਸ-ਪਾਸ ਲੱਗੀ ਹੋਈ ਭੀੜ ਨੂੰ ਵੀ ਵੇਖ ਸਕਦੇ ਹੋ। ਦਰਅਸਲ ਇਹ ਮੁੰਡਾ ਇਸ ਕੁੜੀ ਨੂੰ ਰਾਤ ਨੂੰ ਨਾ ਮਿਲਣ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀ ਦੇ ਪਰਿਵਾਰ ਵਾਲੇ ਇਸ ਮੁੰਡੇ ਨੂੰ ਫੜ ਲੈਂਦੇ ਨੇ। ਪਹਿਲਾਂ ਤਾਂ ਇਹਦਾ ਚੰਗੀ ਤਰ੍ਹਾਂ ਕੁਟਾਪਾ ਕੀਤਾ ਜਾਂਦਾ ਹੈ। ਕੁਟਾਪੇ ਤੋਂ ਬਾਅਦ ਇਸ ਮੁੰਡੇ ਦਾ ਇਸ ਕੁੜੀ ਦੇ ਨਾਲ ਹੀ ਵਿਆਹ ਕਰ ਦਿੱਤਾ ਜਾਂਦਾ ਹੈ। ਪਰ ਮੁੰਡਾ ਵੀਡੀਓ ਦੇ ਵਿੱਚ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਮੈਂ ਤਾਂ ਇਸ ਕੁੜੀ ਦੇ ਨਾਲ ਟਾਈਮ ਪਾਸ ਕਰਦਾ ਸੀ, ਮੇਰਾ ਇਹਦੇ ਨਾਲ ਵਿਆਹ ਨਾ ਕਰੋ। ਤੇ ਦੇਖੋ ਤੁਸੀਂ, ਧੱਕੇ ਨਾਲ ਪਰਿਵਾਰ ਨੇ ਉਹਦਾ ਵਿਆਹ ਵੀ ਕਰ ਦਿੱਤਾ। ਹੋਈ ਤਾਂ ਬਾਈ ਇਸ ਮੁੰਡੇ ਨਾਲ ਮਾੜੀ, ਪਰ ਇੱਕ ਗੱਲੋਂ ਇਹਦੇ ਨਾਲ ਚੰਗਾ ਵੀ ਹੋਇਆ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਅੱਜ ਕੱਲ ਮੁੰਡੇ ਕੁੜੀਆਂ ਇੱਕ ਦੂਸਰੇ ਨਾਲ ਟਾਈਮ ਪਾਸ ਲਈ ਰਿਲੇਸ਼ਨਸ਼ਿਪ ਵਿੱਚ ਆਉਂਦੇ ਨੇ। ਪਰ ਆ ਇਹਨਾਂ ਨੇ ਕੰਮ ਕਰਕੇ ਬਹੁਤ ਵਧੀਆ ਕੀਤਾ। ਇਹਦੇ ਨਾਲ ਨਾ ਲੋਕਾਂ ਤੇ ਇੱਕ ਬਹੁਤ ਵੱਡਾ ਪ੍ਰਭਾਵ ਪੈਣਾ। ਜਿਹੜੇ ਲੋਕ ਇੱਕ ਦੂਸਰੇ ਨਾਲ ਟਾਈਮ ਪਾਸ ਲਈ ਵਰਤਦੇ ਐ, ਸ਼ਾਇਦ ਉਹ ਟਾਈਮ ਪਾਸ ਲਈ ਵਰਤਣਾ ਛੱਡ ਦੇਣ, ਕਿਉਂਕਿ ਆਹ ਵੀਡੀਓ ਦੇ ਵਿੱਚ ਆਹ ਮੁੰਡਾ ਖਾਮਖਾ ਹੀ ਰਗੜਿਆ ਗਿਆ ਤੇ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਮੁੰਡਾ ਮੂੰਹ ਵੀ ਲੁਕਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹੋਈ ਤਾਂ ਬਈ ਇਸ ਬੰਦੇ ਨਾਲ ਮਾੜੀ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਜੀ, ਕੀ ਇਸ ਮੁੰਡੇ ਨਾਲ ਸਹੀ ਹੋਇਆ ਜਾਂ ਗਲਤ ਹੋਇਆ। ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਤਾਂ ਜਰੂਰ ਕਰ ਦਿਓ ਤੇ ਉਹ ਬੰਦੇ ਤੱਕ ਤਾਂ ਜਰੂਰ ਸ਼ੇਅਰ ਕਰ ਦਿਓ ਜਿਹੜਾ ਬੰਦਾ ਕੁੜੀਆਂ ਨਾਲ ਟਾਈਮ ਪਾਸ ਕਰਦਾ। ਇਹ ਵੀਡੀਓ ਸਪੈਸ਼ਲ ਉਹਦੇ ਵਾਸਤੇ ਹੈ।